ਲਓ ਵੀ ਮਿੱਤਰੋ, ਅੱਜ ਬਾਈ ਬਰਕਤ ਤੇ ਬਾਈ ਰਾਣਾ ਪਹੁੰਚੇ ਨੇ, ਪਰ ਦੇਰ ਆਏ ਦਰੁਸਤ ਆਏ ਹਨਾ। ਤੇ ਕਈ ਦਿਨ ਫੋਨ ਕਰਾਇਆ ਮੁੰਡੇ ਨੇ, ਪਰ ਆ ਗਿਆ। ਆਪਾਂ ਸਾਰੇ ਜਿੰਨੇ ਵੀ ਜਾਨਵਰ ਆਪਣੇ ਫਾਰਮ ਤੇ ਨੇ ਇਸ ਟਾਈਮ, ਸਾਰਿਆਂ ਦੇ ਆਪਾਂ ਨੇ ਖੁਰੀਆਂ ਲਵਾਈਆਂ ਨੇ, ਸ਼ੂਇੰਗ ਕਰਵਾਈ ਆ। ਇਹਦਾ ਕਾਰਨ ਇਹ ਰਿਹਾ ਵੀ ਕਿਉਂਕਿ ਹੁਣ ਜਿਹੜੇ ਆਉਣ ਵਾਲੇ ਦੋ ਮਹੀਨੇ ਨੇ ਉਹਨਾਂ 'ਚ ਸਿੱਲ ਬਹੁਤ ਰਹਿਣੀ ਹੈ ਹਨਾ ਬਈ ਬਰਕਤ?
ਹਾਂ ਵੀਰੇ।
ਉਹਨਾਂ 'ਚ ਠੀਕ ਰਹਿੰਦਾ, ਸੇਫ ਰਹਿੰਦਾ ਪੈਰ। ਤੇ ਹੁਣ ਇੱਕ ਵਾਰ ਤਾਂ ਜਿਵੇਂ ਸਫਾਈ ਹੋ ਗਈ ਤੇ ਫਰਸ਼ ਤੇ ਚਾਰ ਤੋਂ ਪੰਜ ਘੰਟੇ ਆਪਾਂ ਹਰ ਰੋਜ਼ ਆਪਣਾ ਇੱਕ ਜਾਨਵਰ ਖੜਦਾ ਹੀ ਹੈ ਇੱਥੇ। ਤੇ ਸਫਾਈ ਵਿੱਚੋਂ ਪੈਰ ਦੀ ਚੰਗੀ ਤਰ੍ਹਾਂ ਰੱਖਿਓ, ਕਿਉਂਕਿ ਫਰੋਗ ਵਗੈਰਾ ਖਰਾਬ ਹੋ ਜਾਂਦੇ ਨੇ। ਬਰਕਤ, ਕਿਸੇ ਜਾਨਵਰ ਦੇ ਫਰੋਗ ਤਾਂ ਨਹੀਂ ਖਰਾਬ ਸੀ ਮੇਰੇ ਬਾਈ?
ਨਹੀਂ ਵੀਰੇ, ਕਿਸੇ ਦਾ ਵੀ ਨਹੀਂ ਖਰਾਬ।
ਕਿਤੇ ਕਹਿਣ ਮੁੰਡਾ ਵੀਡੀਓ ਦਾ ਪਾਈ ਜਾਂਦਾ ਪਰ ਕੇਅਰ ਨਹੀਂ ਰੱਖਦਾ। ਕੇਅਰ ਹੈਗੀ ਆਪਣੇ ਜਾਨਵਰਾਂ ਦੀ?
ਹਾਂ ਹਾਂ ਵੀਰੇ, ਕੇਅਰ ਕਰਿਆ ਵੀਰੇ, ਹਾਂ ਵੀਰੇ।
ਠੀਕ ਆ, ਠੀਕ ਆ। ਤੇ ਬਹੁਤ ਵਧੀਆ ਪੈਰ ਬਣਾਉਂਦਾ ਬਾਈ ਬਰਕਤ। ਤੇ ਤਕਰੀਬਨ ਮੈਂ ਜਿੰਨੇ ਵੀ ਸ਼ੋਆਂ ਤੇ ਚੰਗੇ ਘੋੜਿਆਂ ਦੇ ਵੀ ਬਣਾਏ ਹੋਏ ਹੁੰਦੇ ਨੇ ਪੈਰ, ਕਿਉਂਕਿ ਪੈਰਾਂ ਦੀ ਬਹੁਤ ਵੱਡੀ ਅਹਿਮੀਅਤ ਆ ਘੋੜੇ ਦੇ ਵਿੱਚ, ਸ਼ੋਅ ਤੇ ਖਾਸ ਕਰਕੇ, ਵੀ ਕਿਵੇਂ ਤੁਹਾਡਾ ਜਾਨਵਰ ਤੁਰਦਾ, ਕਿਵੇਂ ਉਹਦਾ ਬੈਲੈਂਸ ਆ ਘੋੜੇ ਦਾ ਹਨਾ, ਇਹ ਬਹੁਤ ਜ਼ਰੂਰੀ ਆ। ਜਾਰਾ ਦੀ ਵੀ ਆਪਾਂ ਨੇ ਖੁਰੀਆਂ ਲਵਾਤੀਆਂ, ਤਕਰੀਬਨ ਸਾਰਾ ਸਿਆਲ ਆਪਾਂ ਨੇ ਬਿਨਾਂ ਖੁਰੀਆਂ ਤੋਂ ਹੀ ਲਵਾਇਆ ਲੰਘਾਇਆ ਸੀ। ਇਸ ਵਾਰ ਆਪਾਂ ਹੁਣ ਤਾਂ ਲਵਾਤੀਆਂ, ਇੱਕ ਤਾਂ ਇਹ ਪੈਰ ਬਹੁਤ ਤੋੜ ਗਈ, ਦੂਜੀ ਗੱਲ ਆ ਕਿ ਹੁਣ ਜਿਵੇਂ ਮੌਸਮ ਆ, ਆਪਾਂ ਖੁਰੀਆਂ ਲਵਾਤੀਆਂ, ਸਫਾਈ ਸਹੀ ਹੋ ਜਾਂਦੀ ਆ। ਜਦ ਆਪਾਂ ਖੁਰੀ ਨਹੀਂ ਲਵਾਉਂਦੇ ਤਾਂ ਪੈਰ ਤੋੜ ਲਾਂਦੀਆਂ ਨੇ, ਉਹ 'ਚ ਫਿਰ ਮਿੱਟੀ ਗਾਰਾ ਜਾਂ ਜ਼ਿਆਦਾ ਫਸਿਆ ਰਹਿੰਦਾ। ਇਹਦਾ ਫਰੋਕ ਫਰੂਕ ਬਹੁਤ ਸੋਹਣਾ ਨਿਕਲਿਆ ਜ਼ਾਰਾ ਦਾ। ਤੇ ਇੱਕ ਪੈਰ ਮੈਂ ਤੁਹਾਨੂੰ ਬਣਦਾ ਵੀ ਦਿਖਾ ਦੂੰਗਾ। ਬਾਈ ਬਹੁਤ ਸੋਹਣੇ ਵਧੀਆ ਤਰੀਕੇ ਨਾਲ ਪੈਰ ਬਣਾਉਂਦਾ। ਬਰਕਤ, ਹੁਣ ਇਹਦੇ ਕਿੰਨਾ ਨੰਬਰ ਲੱਗੇ ਖੁਰੀ ਬਾਈ ਇਹ?
ਪੰਜ ਨੰਬਰ ਵੀਰੇ।
ਪੰਜ?
ਹਾਂਜੀ।
ਪਹਿਲਾਂ ਸਾਢੇ ਪੰਜ ਲੱਗਦੀ ਸੀ ਨਾ, ਤੋੜ ਗਈ ਪੈਰ ਇਹ।
ਹਾਂਜੀ।
ਪਹਿਲਾਂ ਸਾਢੇ ਪੰਜ ਲੱਗਦੀ ਸੀ ਇਹਦੇ। ਜਾਰਾ ਪੈਰ ਮਾਰ ਮਾਰ ਕੇ ਤੋੜ ਗਈ ਥੱਲੇ। ਜਾਨਵਰ ਲਿਬੜੇ ਪਏ, ਅੱਜ ਬਾਰਿਸ਼ ਹੋਈ ਆ। ਤੇ ਪਹਿਲੀ ਵਾਰ ਰਾਧਾ ਦੇ ਲਵਾਈਆਂ ਨੇ ਖੁਰੀਆਂ ਆਪਾਂ ਨੇ। ਰਾਧਾ ਦੇ ਵੀ ਪੰਜ ਨੰਬਰ ਹੀ ਲੱਗੀ ਆ, ਪਰ ਇਹਦਾ ਪੈਰ ਬਹੁਤ ਗਲਾਈ ਚ ਆ ਰਾਧਾ ਦਾ। ਅੰਦਰ ਉਹ ਫਿਰਦਾ ਆਪਣੇ ਵਾਲਾ ਚੋਬਰ, ਪਿੰਕਾ ਹੋਇਆ ਜਮੀ ਪਿੰਕ। ਇਹ ਵੀ ਤੁਹਾਨੂੰ ਦਿਖਾ ਦਾਂ ਮੈਂ, ਇਹਦੇ ਵੀ ਲਵਾਤੀਆਂ ਮੈਨੇ। ਖੜ ਜਾ ਓਏ ਟਿੱਕੇ, ਖੜ ਜਾ ਪੁੱਤ। ਪੱਖੇ ਚੱਲ ਰਹੇ ਨੇ ਨਾਲੇ, ਉਹਦੇ ਬਾਵਜੂਦ ਵੀ ਗਰਮੀ ਗਰਮੀ ਹੋਇਆ ਰਹਿੰਦਾ, ਕਿਉਂਕਿ ਕੁਝ ਜਾਨਵਰ ਆਪਾਂ ਹੋਰ ਲਏ ਆ, ਉਹਨਾਂ ਦਾ ਬਲੌਗ ਵੀ ਆਪਾਂ ਇੱਕ ਦੋ ਦਿਨ ਦੇ ਵਿੱਚ ਪਾਵਾਂਗੇ ਸ਼ੂਟ ਕਰਕੇ। ਤੇ ਉਧਰ ਹੁੰਦੇ ਆ ਉਹ ਜਾਨਵਰ, ਇੱਕ ਬੱਚੇ ਵਾਲੀ ਘੋੜੀ ਆ ਤਾਂ ਕਰਕੇ, ਤੇ ਰਣ ਸਿੰਘ ਫਿਰ ਇਸ ਰੂਮ ਦੇ ਵਿੱਚ ਹੁੰਦਾ, ਤੇ ਦਿਨ ਦੇ ਵਿੱਚ ਫਰਸ਼ ਦੇ ਉੱਪਰ ਵੀ ਆਪਾਂ ਕਰਦਾ ਨੇ, ਵਾਰੀ-ਵਾਰੀ ਮਤਲਬ ਚੇਂਜ ਕਰਦੇ ਰਹਿੰਦੇ ਆਪਾਂ ਜਾਨਵਰਾਂ ਨੂੰ। ਤੇ ਹੁਣ ਥੋੜੀ ਜਿਹੀ ਦੇਖੋ ਅੱਛ ਵੀ ਕਰ ਰਿਹਾ ਇਹ, ਇਹਦੇ ਮੂਹਰਲੇ ਪੈਰਾਂ ਤੇ ਲਵਾਤੀਆਂ ਖੁਰੀਆਂ। ਇਹ ਵੀ ਪੈਰ ਕਾਫੀ ਤੋੜ ਗਿਆ ਜੀ। ਕਿਸੇ ਵੀ ਜਾਨਵਰ ਦੇ ਆਪਾਂ ਪਹਿਲਾਂ ਖੁਰੀ ਨਹੀਂ ਲਵਾਈ ਜਦੋਂ ਖੁਸ਼ਕ ਮੌਸਮ ਸੀ। ਹੁਣ ਮੌਸਮ ਆ ਗਿਆ ਸਿੱਲ ਵਾਲਾ ਤੇ ਆਪਾਂ ਖੁਰੀਆਂ ਸਾਰੇ ਜਾਨਵਰਾਂ ਦੇ ਲਵਾ ਦਿਆਂ। ਟਿੱਕੇ ਖੜ ਜਾ ਪੁੱਤ। ਹਾਂ ਨਾਨੂ ਟਿੱਕੇ ਆ, ਲੈ ਲੈ ਲੈ, ਐ ਮਾਰੇਗਾ ਮੇਰੇ ਫਿਰ। ਗਰਮੀ ਗਰਮੀ ਹੋਇਆ ਰਹਿੰਦਾ, ਫੋਨ ਨਾ ਫੜ ਲਈ ਕਿਤੇ।
ਨਾ ਪੁੱਤ। ਤੇ ਆਜੋ ਹੁਣ ਤੁਹਾਨੂੰ ਮੈਂ ਪੈਰ ਬਣਦੇ ਵੀ ਦਿਖਾ ਦਾਂ। ਮੌਸਮ ਗਿੱਲਾ ਹੋਇਆ ਪਿਆ ਤੇ ਪੈਰ ਦੀ ਹੁਣ ਟ੍ਰਿਮਿੰਗ ਹੋ ਰਹੀ ਹੈ ਜੀ। ਦੇਖੋ, ਚਲੋ ਪਹਿਲਾਂ ਬਰਕਤ ਨੇ ਵੈਸੇ ਕਹਿਤਾ ਸੀ ਵੀ ਸਾਫ਼ ਨੇ ਪੈਰ ਵਿੱਚੋਂ, ਪਰ ਤੁਸੀਂ ਹੁਣ ਦੇਖ ਲਓ ਵੀ ਫਰੋਗ ਦੀ ਬਣਾਵਟ ਤੇ ਵਿੱਚੋਂ ਸਫਾਈ ਵਗੈਰਾ ਐਨ ਪੂਰੀ ਆ। ਤੇ ਧਿਆਨ ਜ਼ਰੂਰ ਰੱਖਿਆ ਕਰੋ ਪੈਰਾਂ ਦਾ। ਹਫ਼ਤੇ 'ਚ ਜ਼ਿਆਦਾ ਨਹੀਂ ਤਾਂ ਦੋ ਵਾਰੀ ਤਾਂ ਤੁਸੀਂ ਪੈਰ ਨੂੰ ਸਾਫ਼ ਕਰਕੇ ਚੰਗੇ ਤਰੀਕੇ ਨਾਲ ਤੇਲ ਵਗੈਰਾ ਲਾ ਕੇ ਪੱਕੇ 'ਚ ਖੜਾ ਦਿਆ ਕਰੋ। ਤੁਹਾਡੇ ਜਾਨਵਰ ਦੀ ਮਤਲਬ ਸਿਹਤ ਤੇ ਬਹੁਤ ਵੱਡਾ ਅਸਰ ਹੁੰਦਾ ਪੈਰਾਂ ਦਾ। ਜੇ ਕਈ ਵਾਰ ਫਰੋਗ ਗਲ ਜੇ, ਉਦੋਂ ਸਮੈਲ ਬਹੁਤ ਆਉਣ ਲੱਗ ਜਾਂਦੀ ਹੈ, ਜਾਨਵਰ ਤੁਹਾਡਾ ਲੰਗੜਾ ਕੇ ਤੁਰਨ ਲੱਗ ਜਾਂਦਾ। ਉਹ ਚੀਜ਼ਾਂ ਫਿਰ ਕਿਤੇ ਨਾ ਕਿਤੇ ਪਰੇਸ਼ਾਨੀ ਦਿੰਦੀਆਂ ਨੇ ਜਾਨਵਰ ਨੂੰ ਤੇ ਆਪਾਂ ਨੂੰ ਵੀ। ਜੇ ਪੈਰਾਂ ਤੋਂ ਆਪਣਾ ਜਾਨਵਰ ਬਿਲਕੁਲ ਓਕੇ ਹੋਊਗਾ ਤੇ ਉਹਦੀ ਗਾਮਚੀ ਵਗੈਰਾ ਵੀ ਸੈੱਟ ਰਹੂਗੀ, ਕੋਈ ਹੱਡਾ ਨਹੀਂ ਬਣੂਗਾ, ਕੋਈ ਪੋਟ ਨਹੀਂ ਆਊਗੀ, ਇਹ ਚੀਜ਼ਾਂ ਦਾ ਬਹੁਤ ਫਰਕ ਰਹਿੰਦਾ ਬਾਈ।
ਪਿਛੜ ਓਏ।
ਹੋ ਗਈ ਟ੍ਰਿਮਿੰਗ ਬਰੋ ਇਹਦੀ?
ਹਾਂ ਵੀਰੇ, ਕੁਛ ਨਹੀਂ।
ਬਾਕੀ ਜਦੋਂ ਆਪਾਂ ਨੈਕਸਟ ਵੀਡੀਓ ਉਹ ਕਰਾਂਗੇ ਨਾ, ਆਪਣੇ ਰਣ ਸਿੰਘ ਦੀ ਬਣਾਵਾਂਗੇ, ਉਹ ਆਪਾਂ ਐਨ ਪ੍ਰੋਪਰ ਤੋਰ ਤੂਰ ਕੇ, ਜਿਵੇਂ ਤੁਸੀਂ ਦੇਖਦੇ ਹੁੰਦੇ ਹੋ ਪਹਿਲਾਂ ਹਨਾ ਬਾਈ, ਪਹਿਲਾਂ ਤੋਰ ਕੇ ਵੀ ਚੈੱਕ ਕਰਦਾ ਵੀ ਕੋਈ ਪੈਰ ਆਊਟ ਤਾਂ ਨਹੀਂ ਕਰ ਰਿਹਾ ਜਾਂ ਕੁਝ ਵੀ ਹਨਾ। ਉਹ ਚਲੋ ਦੋਸਤਾਂ ਨੂੰ ਜਾਣਕਾਰੀ ਮਿਲ ਜਾਂਦੀ ਆ ਯਾਰ ਉਹ ਚੀਜ਼ ਦੀ।
ਹਾਂਜੀ ਹਾਂਜੀ।
ਕਈ ਵਾਰ ਜਿੱਥੇ ਤੁਸੀਂ ਨਹੀਂ ਵੀ ਪਹੁੰਚ ਸਕਦੇ, ਅਗਲਾ ਉਹ ਚੀਜ਼ ਦਾ ਧਿਆਨ ਰੱਖ ਕੇ ਆਪਦਾ ਫਾਇਦਾ ਕਰਾ ਲੈਂਦਾ ਕਿਸੇ ਨਾ ਕਿਸੇ ਤੋਂ।
ਪਿਛੜ ਓਏ, ਪਿਛੜ।
ਅੱਗੇ ਵਾਲੇ ਪੈਰਾਂ ਤੇ ਆਪਾਂ ਨੇ ਸਾਰੇ ਜਾਨਵਰਾਂ ਦੇ ਲਵਾਈਆਂ ਨੇ ਖੁਰੀਆਂ।
ਪਿਛੜ ਜਾ। ਇਧਰੋਂ ਖੋਲੀ ਵੀਰੇ ਥੋੜਾ ਜਿਹਾ।
ਲਓ ਜੀ, ਸਟੈਂਡ ਤੇ ਪੈਰ ਰੱਖ ਲਿਆ ਤੇ ਇਹਦੇ ਨਾਲ ਸ਼ੇਪ ਬਹੁਤ ਸੋਹਣੀ ਬਣ ਜਾਂਦੀ ਹੈ ਸੁੰਬ ਦੀ।
ਵੀਰੇ।
ਬਰਕਤ, ਹੁਣ ਜਿਵੇਂ ਪਹਿਲਾਂ ਸਿੰਪਲ ਖੁਰੀ ਲਵਾਉਂਦੇ ਸੀ ਬਿਨਾਂ ਨੋਕ ਤੋਂ, ਹੁਣ ਤਾਂ ਬਹੁਤ ਘੱਟ ਲੋਕ ਲਵਾਉਂਦੇ ਹਨਾ।
ਹਾਂ ਵੀਰੇ।
ਇਹਦਾ ਗ੍ਰਿਪ ਜ਼ਿਆਦਾ ਰਹਿੰਦਾ ਉਹਦੇ ਨਾਲੋਂ।
ਤੇ ਵੀਰੇ ਜਿਵੇਂ ਹੁਣ ਪੈਰ ਮਾਰੀ ਜਾਂਦੇ ਨੇ, ਖੁਰੀ ਪਿੱਛੇ ਨਹੀਂ ਹਟਦੀਆਂ ਹੈਗੀ, ਛੇਤੀ ਨਿਕਲਦੀ ਨਹੀਂ ਬਸ।
ਹਾਂ
ਕਈ ਘੋੜੀਆਂ ਤੁਹਾਨੂੰ ਪਤਾ ਹੀ ਵੀ ਆਦਤ ਹੁੰਦੀ ਆ ਬਹੁਤ ਜ਼ਿਆਦਾ ਪੈਰ ਥੱਲੇ ਮਾਰ।
ਹੂੰ ਆਹ ਬਹੁਤ ਮਾਰਦੇ ਨੇ, ਜਿਵੇਂ ਇੱਕ ਅੱਧੀ ਘੋੜੀ ਦੀ ਜਗ੍ਹਾ ਬਦਲਦੀ ਹੈ ਨਾ, ਇਹ ਫਿਰ ਅੱਚ ਵੀ ਜੀ ਕਰੀ ਜਾਂਦੀਆਂ ਨੇ।
ਇਹ ਚ ਆਪਾਂ ਜੇ ਦੋ ਦੋ ਮੇਖਾਂ ਵੀ ਲਾ ਦਾਂਗੇ ਨਾ, ਛੇਤੀ ਖੁਰੀ ਹਿੱਲਦੀ ਨਹੀਂ ਹੈਗੀ।
ਹੂੰ
ਉਹ ਚ ਆਪਾਂ ਨੂੰ ਮੇਖਾਂ ਜ਼ਿਆਦਾ ਲਾਉਣੀਆਂ ਪੈਂਦੀਆਂ।
ਹੂੰ
ਇੱਕ ਦੇਖੀ ਬੂੰਦ।
ਮੈਂ ਦੂਜੀਆਂ ਦੋਹੇ ਪਾ ਲਈ
ਸੁੰਬਾ ਰਹਿ ਮੈਂ ਇਧਰ ਰੱਖੀਆਂ ਪੈਰ ਦਾ ਦੋਵੇਂ
ਲਓ ਜੀ, ਪੂਰੀ ਲੱਗ ਰਹੀ ਆ ਹੁਣ, ਪੈਰ ਬਣ ਗਏ, ਪੈਰ ਪਿੱਛੋਂ ਬਿਲਕੁਲ ਸਾਫ਼ ਪਿਆ ਐਨ।
ਪੈਰ
ਤੇ ਕਈ ਦੋਸਤ ਪੁੱਛਦੇ ਹੁੰਦੇ ਬਈ ਕਿਹੜਾ ਤੇਲ ਲਾਈਏ, ਤਾਂ ਰਿੰਡੀ ਦਾ ਤੇਲ ਵੀ ਆਪਾਂ ਬਈ ਵਰਤ ਸਕਦੇ ਹਾਂ, ਉਹ ਵੀ ਬਹੁਤ ਵਧੀਆ ਰਹਿੰਦਾ। ਜੇ ਕਈ ਵਾਰ ਦੂਜਾ ਤੇਲ ਜਿਹੜਾ ਇਹ ਸਪੈਸ਼ਲ ਹੂਫ ਆਇਲ ਆਉਂਦਾ ਕਿਸੇ ਭਰਾ ਕੋਲ ਨਹੀਂ ਹੁੰਦਾ ਜਾਂ ਅਵੇਲੇਬਲ ਨਹੀਂ ਹੁੰਦਾ, ਤਾਂ ਤੁਸੀਂ ਰਿੰਡੀ ਦਾ ਤੇਲ ਵੀ ਵਰਤ ਸਕਦੇ ਹੋ। ਲੱਗ ਗਈਆਂ ਵੀਰੇ ਸਾਰੀਆਂ ਮਿੱਖ ਕਰੇਗੀ ਕੋਈ?
ਇੱਕ ਰਹਿੰਦੀ ਹੈ।
ਬਹੁਤ ਟਫ ਜੌਬ ਆ ਬਾਈ ਫੈਰੀਅਰ ਦੀ। ਕਈ ਭਰਾ ਕਹਿ ਦਿੰਦੇ ਵੀ ਯਾਰ ਪੈਸੇ ਐਂ ਲੈ ਜਾਂਦੇ ਫਲਾਣਾ, ਟਫ ਜੌਬ ਬਹੁਤ ਆ ਯਾਰ। ਐਪਰਨ ਕਿੰਨੇ ਕੁ ਪਾੜਦੇ ਨੇ ਬਾਈ ਤੁਸੀਂ ਮਹੀਨੇ 'ਚ?
ਇੱਕ ਤੋਂ ਚੱਕ ਦਿੰਦੇ
ਇੱਕ ਅੱਧਾ ਤਾਂ ਪਾੜੇ ਜਾਂਦਾ ਜੀ।
ਇੱਕ ਅੱਧਾ ਤਾਂ ਚੱਕੇ ਹਨਾ?
ਕਈ ਨਾ ਮੇਖਾਂ ਪਾੜ ਫਸ ਜਾਂਦੀਆਂ ਵੀਰੇ ਉਰੇ।
ਹਾਂ ਨਾ ਯਾਰ, ਟਫ ਜੌਬ ਆ। ਇੱਕ ਮੈਂ ਰੀਲ ਦੇਖੀ, ਜਿਵੇਂ ਹੁਣ ਤੈਂ ਨਹੀਂ ਇੱਕ ਮਤਲਬ ਵਿਚਾਲੇ ਲੱਤਾਂ ਦੇ ਲੈ ਰੱਖਿਆ, ਬੰਦੇ ਮੂੰਹ ਤੇ ਮੂੰਹ ਮਾਰਿਆ ਘੋੜੇ ਨੇ ਚੱਕ ਕੇ, ਮਿਲਾ ਥੈਰੋਬ੍ਰੈਡ ਘੋੜਾ ਸੀ।
ਹਾਂਜੀ, ਆ ਹੁਣੀ ਖੈਰ ਉਸ
ਹਾਂ, ਉਹ ਉਹ ਬਹੁਤ ਵਾਇਰਲ ਹੋ ਰਹੀ ਹੈ ਰੀਲ।
ਉੱਪਰ ਮੈਂ ਵੀ ਡਿੱਗਿਆ ਵੀਰੇ ਦੋ ਵਾਰੀ ਨਵੀਂ ਨਵੀਂ ਬਸ਼ੇਰੀ ਤੇ।
ਅੱਛਾ,
ਇੱਕ ਵਾਰੀ ਮੈਂ ਗੁੰਤਾਸ ਘੋੜੇ ਗੁਰਜੋਤ ਸੇਖੋਂ ਦੇ ਘਰੇ ਬਸ਼ੇਰੀ ਸੀਗੀ, ਉਹਦੇ ਤੇ ਹੋਇਆ ਸੀ, ਉਹਨੇ ਐਂ ਚੱਕ ਕੇ ਮੂੰਹ ਤੇ ਮੂੰਹ ਮਾਰਿਆ ਸੀ।
ਹਾਂ, ਅੱਛਾ, ਉਹਦੇ ਜਾਨਵਰ ਵੀ ਅੜਬਾ ਤੇ ਮੁੰਡਾ ਵੀ ਅੜਬਾ ਉਹ।
ਜਾਨ ਬਹੁਤ ਜ਼ਿਆਦਾ ਸੀਗੀ ਬਸ਼ੇਰੀ ਦੇ ਵਿੱਚ, ਮੇਰਾ ਵਜਨ ਥੋੜਾ ਜਿਹਾ ਘੱਟ ਸੀਗਾ ਵੀ ਚੱਕ ਕੇ ਉਹਨੇ ਥੱਲੇ ਲੈ ਗਿਆ ਪੈਰ।
ਅੱਛਾ, ਆ ਆ ਉਹਨਾਂ ਦੇ ਫਾਰਮ ਦੀ ਬਰੀਡ ਆ ਜਿਹੜੀ ਤੇ ਤੂੰ ਪੈਰ ਬਣਾ ਰਿਹਾ ਜਾਰਾ ਦੇ।
ਠੀਕ।
ਇਹ ਸਾਰਿਆਂ ਨਾਲੋਂ ਵੱਧ ਪਰੇਸ਼ਾਨ ਕਰਦੀ ਆ ਆਪਾਂ ਨੂੰ।
ਉਹ ਵੀ ਨੀਲੀ ਉਹ ਬਸ਼ੇਰੀ ਸੀਗੀ।
ਨੀਲੀਆਂ, ਹਾਂ, ਗੰਤਾਸ ਦੀਆਂ ਨੀਲੀਆਂ ਬਸੇਰੀਆਂ ਬਹੁਤ ਨੇ ਵੀ।
ਬਣਾਉਣੇ ਵਾਲਾ ਪੈਰ ਚੱਕ, ਪਹਿਲਾਂ ਪੈਰ ਤੂੰ ਬਣਾ ਨਾ, ਚੱਕ ਤਾਂ ਸਹੀ,
ਨਹੀਂ ਬਣਦਾ ਮੈਂ ਪੈਰ ਦਾ ਚੱਕ ਲੂੰ ਇਹਦਾ ਮੈਂ।
ਪੈਰ ਚੱਕ ਕੇ ਛਿੱਲੜਾ ਸਖਾ
ਨਾ ਨਾ ਛਿੱਲਣਾ ਨਹੀਂ, ਐਡਾ ਪੰਗਾ ਲੈ ਨਹੀਂ ਚੱਕ ਪੈਰ, ਪੈਰ ਜ਼ਰੂਰ ਚੱਕ ਲੂੰ ਮੈਂ।
ਉਹ ਛਿੱਲ ਲੈ ਫੜ, ਪੁੱਠੀ ਜੀ ਵੇਖ ਲਾ, ਪੁੱਠੀ ਜੀ ਵੇਖ।
ਮੈਂ ਛਿੱਲਿਆ ਤਾਂ ਨਹੀਂ ਜਾਣਾ, ਉਹ ਰਹਿਣ ਦਾ ਤਿੱਖੀ।
ਅੱਜ ਬਿਆੰਦਰ ਪੈਰ ਬਣਾਉਣੇ ਸਿਖਾਈ।
ਯਾਰ ਤੁਸੀਂ ਪੈਸੇ ਤਾਂ ਤਾਂ ਇੰਨੇ ਮੰਗਦੇ, ਫਿਰ ਆਪ ਸਿੱਖ ਲੈਣੇ ਕੰਮ। ਮੇਰਾ ਖੱਬੂ ਜਿਹਾ ਹੱਥ ਆ, ਕਿਤੇ ਊਈਂ ਨਾ ਕਿਤੇ ਆਪ ਵੱਢ ਲਾਂਗੇ ਬਾਈ।
ਇਹ ਨਾ ਤੂੰ ਗੂਠਾ ਗਾਠਾ ਲਵਾ ਦੀ ਆਪਦਾ ਕੱਟ ਕੇ
ਤਿੱਖੀ ਬਹੁਤ ਆ। ਲੈ ਉਰੀ ਫੜ ਲੈ ਇਹਨੂੰ ਆ ਕੇ।
ਤੂਰ ਫੜਨ ਵੀ ਜਾਵੇ।
ਹਾਂ, ਜਿਸਕਾ ਕੰਮ ਉਸੀ ਕੋ ਸਾਜੇ ਬਈ।
ਪੰਪ ਪੰਪ ਬੜਾ ਕੁਛ ਕਰਾ ਦਿੰਦਾ
ਹੁਣ ਕੋਚ ਸਾਹਿਬ ਆਪ ਹੋਏ ਨੇ ਮੂਹਰੇ ਉਹਦਾ ਕਹਿਣਾ।
ਆ ਜਾ ਕੇ ਨਾ ਹੋਈ।
ਹਾਂ, ਹੁਣ ਦਿਖਾ ਪੈਰ ਬਣਦਾ ਯਾਰਾਂ ਦਾ।
ਯਾਰਾ। ਮੂੰਗਾ ਦੇਖ ਲੈ ਇਹ ਕੰਨ ਤੇ।
ਜਿੰਨਾ ਆਪਾਂ ਪਿੱਛੇ ਵਾਲਾ ਪੈਰ ਫ੍ਰੀ ਛੱਡਦੇ ਆ ਬਈ, ਉਨਾ ਸਾਈਜ਼ ਬਣਾਉਂਦਾ ਹਨਾ ਖੁਰੀ ਤੋਂ ਬਿਨਾ।
ਹੂੰ ਆਹ ਫਰੋਕ ਥੋੜਾ ਜਿਹਾ ਖਰਾਬ ਹੋਇਆ ਪਿਆ
ਹੂੰ ਇਹ ਅਸੀਂ ਹੁਣ ਡੀਜ਼ਲ ਪਾ ਦਈਏ ਚ।
ਨਾ, ਸਾਫ਼ ਕਰਕੇ ਕਲੀ ਪਾ ਦਿਆ ਕਰਿਓ।
ਹੂੰ ਅੱਛਾ
ਡੀਜੇ ਨਾਲ ਕਈ ਵਾਰ ਜਾਨਵਰ ਕਾਣ ਤੇ ਜਾਂਦਾ।
ਅੱਛਾ, ਬਰਕਤ ਤੈਂ ਵੀ ਬਾਈ ਉਹਦੇ ਨਾਲ ਬਣਾਇਆ ਕਦੇ ਪੈਰ ਛੈਣੀ ਨਾਲ?
ਵੀਰੇ ਬਹੁਤ ਦੋ ਹਜ਼ਾਰ ਸੋਲਾਂ ਤੱਕ ਆਪਣੇ ਸੈਣੀ ਨਾਲ ਹੀ ਪੈਰ ਬਣਾਏ ਨੇ।
ਅੱਛਾ, ਉਮਰ ਖਾਸੀ ਹੈ ਤੇਰੀ ਵੀ ਫਿਰ ਬੱਗੇ ਕਮਾਂ ਵਾਂਗੂ ਹੈ।
ਉਮਰ ਤਾਂ ਮੇਰੀ ਨਿਆਣੀ ਆ, ਬਾਹਲੀ ਵੱਡੀ ਨਹੀਂ ਹੈਗੀ।
ਹੂੰ। ਛੋਟਾ ਹੁੰਦਾ ਹੀ ਲੱਗ ਗਿਆ ਸੀ ਕੰਮ ਤੋਂ।
ਵੀਰੇ ਬਾਪੂ ਕਰਦਾ ਸੀ ਆਪਣਾ ਕੰਮ, ਆਪਾਂ ਛੋਟੇ ਹੁੰਦੇ ਉਹਦੇ ਨਾਲ ਹੀ ਲੱਗੇ ਸੀਗੇ।
ਹੂੰ ਹੂੰ। ਚੰਗੀ ਗੱਲ ਆ ਬਾਈ।
ਠੀਕ ਹੈ ਜੀ। ਅਬ ਸੱਤਵੀਂ ਅੱਠਵੀਂ ਚ ਪੜ੍ਹਦੇ ਬਾਪੂ ਨਾਲ ਖੁਰੀਆਂ ਬਣਾਉਂਦੇ ਹੁੰਦੇ ਸੀਗੇ ਭੱਠੀ ਤੇ।
ਹੂੰ। ਆਪ ਘਰੇ?
ਹਾਂ, ਆਪ ਘਰੇ।
ਹੂੰ। ਜਿਹੜੀ ਬਲੱਡ ਵਾਲੀ ਚੀਜ਼ ਆ ਨਾ, ਜਿਵੇਂ ਕਹਿੰਦਾ ਵੀ ਅਲੀਸ਼ਾਨ ਚ ਸ਼ਕੀਨੀ ਆਉਂਦੀ ਆ, ਮੱਝੂ ਕੇ ਲੈਣ ਚ ਮਜ਼ਬੂਤੀ, ਉਵੇਂ ਤੁਹਾਡੇ ਬਲੱਡ ਚ ਆ ਹੈ।
ਹੂੰ। ਓਕਣੇ ਬਲੱਡ ਚ ਭਰਾਵਾ ਆਹ ਜੀ।
ਹਾਂ, ਉਹ ਚੀਜ਼ ਦਾ ਫਰਕ ਤਾਂ ਹੁੰਦਾ ਹੀ ਆ, ਕਿਉਂਕਿ ਜਦ ਛੋਟਾ ਹੁੰਦਾ ਬੱਚਾ ਸਿੱਖਦਾ ਆਪਦੇ ਮਾਂ-ਬਾਪ ਤੋਂ, ਉਹਦੀ ਅਲੱਗੇ ਗੱਲ ਹੁੰਦੀ ਆ। ਕਹਿੰਦੇ ਜੱਟ ਦਾ ਪੁੱਤ ਜਿਹੜੀ ਹਲਾਈ ਪਾ ਦੂਗਾ, ਉਹ ਆਮ ਬੰਦੇ ਤੋਂ ਨਹੀਂ ਪੈਂਦੀ ਖੇਤ 'ਚ।
ਹਾਂ
ਹੂੰ। ਗੱਲਾਂ ਬਾਈ ਬਹੁਤ ਮਾਰਦੇ ਅਸੀਂ ਬਰਕਤ ਨਾਲ ਅਸੀਂ, ਪਰ ਆਫ ਕੈਮਰੇ ਦੀ ਜ਼ਿਆਦਾ ਮਾਰਦੇ ਆ ਹੁਣ। ਪਰ ਜਿੱਦਣ ਆਉਂਦਾ ਬਾਈ ਸਾਡਾ ਜੀ ਲੱਗਿਆ ਰਹਿੰਦਾ। ਬਰਕਤ ਜੀ, ਫੋਨ ਬਾਈ ਸੱਚ ਕਾਹਤੋਂ ਨਹੀਂ ਚੱਕਦੇ? ਬਹੁਤ ਬੰਦਿਆਂ ਦੇ ਯਾਰ ਸ- ਹੁੰਦੇ ਆ ਬਾਈ ਸਵਾਲ ਜਵਾਬ।
ਵੀਰੇ, ਫੋਨ ਆਪਣੇ ਲਵੇ ਕੰਮ ਹੀ ਬਹੁਤ ਆ ਵੀਰੇ।
ਅੱਛਾ।
ਮੇਰੇ ਲਵੇ ਪੱਕੇ ਮੇਨ ਮੇਨ ਜੇ ਫਾਰਮ ਰੱਖੇ ਹੋਏ ਨੇ ਜਿਹੜੇ ਦਸ।
ਹੂੰ। ਨਹੀਂ, ਕਈ ਵਾਰ ਮੇਨ ਦਾ ਵੀ ਨਹੀਂ ਚੱਕਦੇ ਤੁਸੀਂ ਪੱਕਿਆਂ ਦਾ, ਮੇਰਾ ਵੀ ਨਹੀਂ ਚੱਕਿਆ ਦੋ ਦਿਨ।
ਉਹ ਵੀਰੇ ਪਹਿਲਾਂ ਮੇਰੀ ਗੁੜੀਆ ਢਿੱਲੀ ਸੀਗੀ।
ਹਾਂ, ਉਹਦਾ ਦੱਸਿਆ ਹੀ ਤੈਨੇ ਗੁੜੀਆ ਢਿੱਲੀ।
ਹਾਂ, ਉਹਦੇ ਕਰਕੇ ਫਿਰ ਹਾਂ ਥੋੜਾ ਜਿਹਾ ਕੰਮ ਵੀ ਗਰਮੀ
ਗੁੜੀਆ। ਹੂੰ, ਬੱਚੇ ਢਿੱਲੇ ਭਾਈ ਹੋ ਜਾਂਦੇ ਆ, ਗਰਮੀ ਬਹੁਤ ਆ ਯਾਰ।
ਜੇ ਰੇਜ ਰੂਜ ਖਾਈ ਜਾਂਦੇ ਨੇ, ਠੰਡੇ ਪੀ ਜਾਂਦੇ ਨੇ,
ਵੀ ਬਹੁਤ ਸੀਗੀ।
ਹੈਂ?
ਢਿੱਲੇ ਹੋ ਜਾਂਦੇ ਨੇ।
ਹਾਂ, ਤੂੰ ਤਾਂ ਘੁਮਾਉਣ ਵੀ ਲੈ ਗਿਆ ਸੀ ਜਵਾਕਾਂ ਨੂੰ ਜਰਾ। ਹੂੰ।
ਇੱਕ ਜਿਹੜੇ ਸਾਨੂੰ ਥੋੜੇ ਜਿਹੇ ਪੈਸਿਆਂ 'ਚ ਤੰਗ ਕਰਦੇ ਨੇ, ਉਹ ਉਹਨਾਂ ਦਾ ਵੀ ਨੀ ਚੱਕਦੇ।
ਉਹ ਵੀ ਬਈ ਪੈਸਿਆਂ 'ਚ ਤੰਗ ਨਾ ਕਰਿਆ ਕਰੋ, ਇਹ ਗੱਲ ਮਾੜੀ ਆ ਯਾਰ, ਬੰਦੇ ਦੀ ਬਹੁਤ ਹਾਰਡ ਮਿਹਨਤ ਆ।
ਚਲੋ ਉਧਾਰ ਸੁਧਾਰ ਤਾਂ ਬਣਿਆ ਰਹਿੰਦਾ, ਤੇ ਕਈ ਵਾਰ ਦਿੰਦੇ
ਹੂੰ।
ਐਸਾ ਗੱਪਾਂ ਮਾਰੀਆਂ।
ਨਹੀਂ ਹੈਗੇ, ਫਿਰ ਆਪਾਂ ਵੀਰੇ ਕਾਹਨੂੰ ਆ।
ਹਾਂ, ਫਿਰ ਔਖਾ ਉਹ ਵੀ ਮਾੜੀ ਗੱਲ ਆ। ਮਿਹਨਤ ਤਾਂ ਦਿਓ ਯਾਰ, ਨਹੀਂ ਕਰਾਉਣੇ ਤੁਸੀਂ ਨਾ ਕਰਾਓ ਹਨਾ, ਹੋਰ ਤੋਂ ਕਰਾ ਲਓ।
ਇੱਕ ਤਾਂ ਜੋ।
ਹੋ ਗਏ ਓਕੇ।